ਵੀ ਨਿਊਯਾਰਕ ਟਾਈਮਸ ਦਾ ਜਿਹੜਾ ਆਰਟੀਕਲ ਆ ਵੀ "As Trump exports deportees, hundreds are trapped in Panama hotel."
ਨਿਊਯਾਰਕ ਟਾਈਮ ਦੀ।
ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਅਮਰੀਕਾ ਦੇ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਆ ਪਨਾਮਾ, Colombia ਤੇ ਸੈਲਵਾਡੋਰ ਦੀਆਂ ਜੇਲ੍ਹਾਂ ਵਿੱਚ, ਜੋ ਦੁਨੀਆ ਦੀਆਂ ਸਭ ਤੋਂ ਖਤਰਨਾਕ ਜੇਲ੍ਹਾਂ ਮੰਨੀਆਂ ਜਾ ਰਹੀਆਂ ਆ। ਇੰਡੀਆ ਦੀ ਸਰਕਾਰ ਨੇ ਪਹਿਲਾਂ ਹੀ ਮੰਨ ਲਿਆ ਸੀ ਵੀ ਅਸੀਂ 18,000 ਤੋਂ ਵੱਧ ਜਿਹੜੇ ਇਲੀਗਲ ਲੋਕ ਹੈਗੇ ਆ ਉਹਨਾਂ ਦੇ ਮੁਲਕ ਦੇ, ਉਹਨਾਂ ਨੂੰ ਅਸੀਂ ਵਾਪਸ ਲਵਾਂਗੇ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ। ਉਹ ਤੁਸੀਂ ਦੇਖਿਆ ਹੀ ਹੈਗਾ। ਪਰ ਬਹੁਤ ਸਾਰੇ ਜਿਹੜੇ ਮੁਲਕ ਆ, ਉਹਨਾਂ ਦੀ ਟ੍ਰੀਟੀ ਨਹੀਂ ਹੈ ਅਮਰੀਕਾ ਦੇ ਨਾਲ। ਈਰਾਨ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਚਾਈਨਾ ਵਾਲੇ ਵਾਪਸ ਨਹੀਂ ਲੈ ਰਹੇ। ਸੋ ਉਹਨਾਂ ਨੂੰ ਪਨਾਮਾ ਦੀਆਂ ਜੇਲ੍ਹਾਂ 'ਚ ਭੇਜਿਆ ਜਾ ਰਿਹਾ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਅੱਜ ਕਾਲਸ ਆਈਆਂ ਵੀ Colombia ਭੇਜੇ ਗਏ ਆ ਕੁਝ ਆਪਣੇ Punjabi, ਤੇ ਉਹਨਾਂ ਨੇ ਆਪਣੇ ਪੇਰੈਂਟਸ ਨੂੰ ਕਾਲਾਂ ਕੀਤੀਆਂ ਵੀ ਸਾਨੂੰ ਪੈਸੇ ਦਿਓ ਤਾਂ ਕਿ ਅਸੀਂ ਟਿਕਟ ਲੈ ਕੇ Colombia ਤੋਂ ਵਾਪਸ ਆ ਸਕੀਏ। ਸੋ ਕਹਿੰਦੇ ਵੀ ਨਿਊਯਾਰਕ ਟਾਈਮ ਅੱਜ ਦਾ ਜਿਹੜਾ ਬਹੁਤ ਲੰਮਾ ਆਰਟੀਕਲ ਆ, ਆਪਾਂ ਕੋਸ਼ਿਸ਼ ਕਰਾਂਗੇ ਥੋੜੇ ਜਿਹੇ ਮਿੰਟਾਂ 'ਚ ਤੁਹਾਡੇ ਨਾਲ ਡਿਸਕਸ ਕਰ ਲਈਏ। ਅਮਰੀਕਾ ਦੇ ਬਾਰਡਰ ਤੋਂ ਲੋਕ ਅਸਾਈਲਮ ਲੈਣ ਦੇ ਲਈ, ਆਸ ਉਹਨਾਂ ਦੀ ਇਹ ਸੀ ਵੀ ਅਸੀਂ ਅਸਾਈਲਮ ਲਵਾਂਗੇ, ਜਦੋਂ ਉਹ ਆਏ ਉਹਨਾਂ ਨੂੰ ਡਿਟੇਨ ਕੀਤਾ ਗਿਆ, ਸ਼ੈਕਲ ਕੀਤਾ ਗਿਆ, ਮਤਲਬ ਵੀ ਉਹਨਾਂ ਨੂੰ ਬੇੜੀਆਂ ਪਾਈਆਂ ਗਈਆਂ ਤੇ ਮੁੜ ਕੇ ਯੂਐਸ ਦੇ ਜਹਾਜ਼ਾਂ ਦੇ ਰਾਹੀਂ ਪਨਾਮਾ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੇ ਵਿੱਚ ਛੱਡ ਦਿੱਤਾ ਗਿਆ। ਉਹਨਾਂ ਦੇ ਪਾਸਪੋਰਟ ਲੈ ਲਏ ਗਏ, ਸੈੱਲ ਫੋਨ ਵੀ ਲੈ ਲਏ ਗਏ ਤੇ ਉਹਨਾਂ ਨੂੰ ਹੋਟਲ ਦੇ ਵਿੱਚ ਲੌਕ ਕਰ ਦਿੱਤਾ ਗਿਆ। ਤੇ ਪਨਾਮਾ ਮੋਸਟਲੀ ਆਪਾਂ ਨੂੰ ਪਤਾ ਹੀ ਆ ਵੀ ਇੱਕ ਛੋਟਾ ਜਿਹਾ ਮੁਲਕ ਹੈਗਾ ਆ, ਤੇ ਉੱਥੇ ਦੀਆਂ ਜਿਹੜੀਆਂ ਜੇਲ੍ਹਾਂ ਆ ਬੜੀਆਂ ਬਦਨਾਮ ਹੈਗੀਆਂ ਆ। ਹੁਣ ਲੋਕ ਇੱਕ ਇਰਾਨੀਅਨ ਮੂਲ ਦੀ ਬੀਬੀ ਦੀ ਉਹ ਗੱਲ ਕਰਦੇ ਆ, ਉਹ ਕਹਿੰਦੇ ਵੀ ਅਸੀਂ ਕ੍ਰਿਸਚੀਅਨ ਕਨਵਰਟ ਹੋ ਗਏ ਸੀ ਤੇ ਸਾਡੀ ਲਾਈਫ ਨੂੰ ਖਤਰਾ ਸੀ ਤੇ ਮੈਂ ਆਪਣੇ ਨਿਆਣਿਆਂ ਦੇ ਨਾਲ ਅਮਰੀਕਾ ਗਈ ਸੀ ਵੀ ਮੈਂ ਪੋਲੀਟੀਕਲ ਅਸਾਈਲਮ ਲਵਾਂਗੀ, ਤੇ ਵੈਰੀ ਪ੍ਰੋਫੈਸ਼ਨਲ ਉਹ ਟੀਚਰ ਹੈਗੀ ਆ, ਇੰਗਲਿਸ਼ ਦੀ ਟੀਚਰ ਆ, ਤੇ ਮੈਂ ਕਹਿੰਦੀ ਕੋਈ ਕ੍ਰਿਮੀਨਲ ਥੋੜ੍ਹਾ ਆ, ਤੇ ਮੈਨੂੰ ਹੁਣ ਸਣੇ ਪਰਿਵਾਰ ਇੱਥੇ ਜੇਲ੍ਹ 'ਚ ਪਾ ਦਿੱਤਾ ਗਿਆ ਆ ਤੇ ਜੇ ਮੈਨੂੰ ਇਰਾਨ ਵਾਪਸ ਭੇਜਿਆ ਗਿਆ ਤੇ ਉਹਨਾਂ ਨੇ ਮੈਨੂੰ ਮਾਰ ਦੇਣਾ ਹੈ। ਇਹ ਪਿਛਲੇ ਸਮੇਂ ਦੇ ਵਿੱਚ ਵਾਪਰਿਆ ਵੀ ਹੈਗਾ ਆ। ਕੋਸਟਾਰੀਕਾ ਨੇ ਵੀ ਅਨਾਉਂਸ ਕੀਤਾ ਸੀ ਵੀ ਉਹ ਯੂਐਸ ਤੋਂ ਉਹਨਾਂ ਨੇ ਫਲਾਈਟ ਰਿਸੀਵ ਕੀਤੀ ਆ। ਇਸ ਆਰਟੀਕਲ 'ਚੋਂ ਅੱਗੇ ਜਾ ਕੇ ਲਿਖਦੇ ਆ ਵੀ ਜਿਹਦੇ ਵਿੱਚ 200 ਦੇ ਕਰੀਬ ਡਿਪੋਰਟੀ ਸੀਗੇ, ਮੋਸਟਲੀ ਸੈਂਟਰਲ ਏਸ਼ੀਆ ਤੇ ਇੰਡੀਆ। ਇੰਡੀਆ ਦਾ ਵਿੱਚ ਦੱਸਿਆ ਜਾਵੇ ਉਹ 'ਚ Punjabi ਵੀ ਸੀ, ਕੁਝ ਫੋਟੋਆਂ 'ਚ ਮੈਂ ਆਪਣੇ ਸਰਦਾਰ ਨੌਜਵਾਨਾਂ ਦੀਆਂ ਫੋਟੋਆਂ ਵੀ ਦੇਖੀਆਂ ਸੀ। ਪਨਾਮਾ ਤੇ ਕੋਸਟਾਰੀਕਾ ਦੋਨੋਂ ਹੀ ਜਿਹੜੇ ਆ ਆਪਰੇਸ਼ਨਸ ਇਹ ਸੁਪਰਵਾਈਜ਼ ਕਰ ਰਿਹਾ ਯੂਨਾਈਟਿਡ ਨੇਸ਼ਨ ਦੀਆਂ ਏਜੰਸੀਜ਼, ਜਿਨ੍ਹਾਂ ਨੂੰ ਅਮਰੀਕਾ ਵਾਲੇ ਫਾਈਨਾਂਸ ਕਰ ਰਹੇ ਹੈਗੇ ਆ। ਸੋ ਕਾਰਨ ਇਹੀ ਆ ਵੀ ਉਹਨਾਂ ਮੁਲਕਾਂ 'ਚ ਭੇਜਿਆ ਜਾਵੇ ਤਾਂ ਕਿ ਮੁੜ ਕੇ ਉਹ ਕਿਸੇ ਤਰ੍ਹਾਂ ਦਾ ਲਾ ਸੂਟ ਜਾਂ ਕੋਈ ਉਹਨਾਂ ਦੀ ਸੁਣਵਾਈ ਆ ਉਹ ਅਮਰੀਕਾ ਦੇ ਵਿੱਚ ਨਾ ਹੋ ਸਕੇ ਤੇ ਉੱਥੇ ਬੰਦੇ ਇੰਨੇ ਤੰਗ ਹੋ ਜਾਣ ਤਾਂ ਫਿਰ ਅਲਟੀਮੇਟਲੀ ਉਹ ਆਪਣੇ ਮੁਲਕਾਂ ਨੂੰ ਕੋਸ਼ਿਸ਼ ਕਰਨ ਜਾਂ ਜਾਣ ਉੱਥੇ, ਹੋਰ ਉਹਨਾਂ ਕੋਲ ਕੋਈ ਆਲਟਰਨੇਟਿਵ ਨਹੀਂ ਹੈਗਾ।
ਜੋ ਪਨਾਮਾ ਦੇ ਵਕੀਲ ਆ, ਉਹ ਕਹਿੰਦੇ ਵੀ ਉਸ ਮੁਲਕ ਦੇ ਵਿੱਚ ਇਲੀਗਲ ਆ ਵੀ ਜੇ ਤੁਸੀਂ ਕਿਸੇ ਬੰਦੇ ਨੂੰ 24 ਘੰਟੇ ਤੋਂ ਵੱਧ ਡਿਟੇਨ ਕਰਦੇ ਹੈਗੇ ਆ। ਹੁਣ ਤੇ 350 ਦੇ ਕਰੀਬ ਮਾਈਗ੍ਰੈਂਟਸ ਜੋ ਯੂਐਸ ਤੋਂ ਤਿੰਨ ਮਿਲਟਰੀ ਦੇ ਜਹਾਜ਼ਾਂ ਦੇ ਰਾਹੀਂ ਭੇਜ ਕੇ ਉਹਨਾਂ ਨੂੰ ਹੋਟਲ ਦੇ ਵਿੱਚ ਲੌਕ ਕੀਤਾ ਗਿਆ, ਇਹ ਪਨਾਮਾ ਦੇ ਲਾ ਦੇ ਉਲਟ ਹੈਗਾ ਆ। ਪਰ ਹੁਣ ਪਨਾਮਾ ਵਾਲਿਆਂ ਨੂੰ ਟਰੰਪ ਉਹਨਾਂ ਨੇ ਧਮਕੀ ਦਿੱਤੀ ਆ ਵੀ ਭਈ ਅਸੀਂ ਤਾਂ ਪਨਾਮਾ ਆਪਣੇ ਕਬਜ਼ੇ 'ਚ ਲੈ ਲੈਣਾ ਆ ਜਾਂ ਅਸੀਂ ਖਰੀਦਾਂਗੇ। ਤੇ ਉਹ ਹੁਣ ਪਨਾਮਾ ਵਾਲੇ ਆ, ਉਹ ਕੋਈ ਨਾ ਕੋਈ ਟਰੰਪ ਉਹਨਾਂ ਨੂੰ ਖੁਸ਼ ਕਰਨ ਦੇ ਲਈ ਇਦਾਂ ਦੀਆਂ ਚੀਜ਼ਾਂ ਕਰ ਰਹੇ ਆ ਵੀ ਹਾਂ ਠੀਕ ਆ, ਤੁਸੀਂ ਆਪਣੇ ਕੈਦੀ ਇੱਥੇ ਸਾਡੇ ਭੇਜ ਦਿਓ ਤੇ ਅਸੀਂ ਫਿਰ ਉਹਨਾਂ ਨੂੰ ਗਾਹਾਂ ਭੇਜ ਦੇਵਾਂਗੇ।
ਬਿਲਕੁਲ, ਦੱਸਦੇ ਜਾਈਏ, ਜਿਹੜਾ ਪੈਨਾਮਾ ਦਾ ਜਿਹੜਾ ਰਾਸ਼ਟਰਪਤੀ ਸੀਗਾ, ਉਹ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਦੇ ਨਾਲ ਮਿਲਿਆ ਸੀ, ਹੋਜ਼ੇ ਰੋਲ ਮੋਲੀਨੋ। ਉਹਨੇ ਉਸ ਟਾਈਮ ਦੇ ਉੱਤੇ ਕਹਿ ਸਕਦਾ ਵੀ ਮੈਂ ਦੂਜੇ ਮੁਲਕਾਂ ਤੋਂ ਆਏ ਜਿਹੜੇ ਡਿਪੋਰਟੀਜ਼ ਆ, ਉਹਨਾਂ ਨੂੰ ਰਿਸੀਵ ਕਰਨ ਦੇ ਲਈ ਓਕੇ ਆ। ਉਸ ਨੂੰ ਜਿਹੜਾ ਆ ਉਹ ਉਹਨਾਂ ਨੇ ਹਾਂ ਜਿਹੜੀ ਉਹ ਕਰ ਦਿੱਤੀ ਸੀ। ਅਫਗਾਨਿਸਤਾਨ, ਚਾਈਨਾ, ਪਾਕਿਸਤਾਨ, ਉਜ਼ਬੇਕਿਸਤਾਨ, ਉੱਥੋਂ ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਏ ਆ, 100 ਤੋਂ ਵੱਧ ਮਾਈਗ੍ਰੈਂਟਸ ਉਹਨਾਂ ਨੇ ਇੱਕ ਫਲਾਈਟ ਦੇ ਵਿੱਚ ਆਲਰੇਡੀ ਪਹਿਲਾਂ ਰਿਸੀਵ ਕਰ ਚੁੱਕੇ ਸੀ। ਇਹ 13 ਫਰਵਰੀ ਨੂੰ ਜਿਹੜੀ ਨਿਊਯਾਰਕ ਟਾਈਮਜ਼ ਆ, ਇਹਨਾਂ ਨੇ ਇਹ ਰਿਪੋਰਟ ਕੀਤਾ ਸੀਗਾ। ਸੋ ਜਿਹੜੇ ਮਲੀਨੋ ਆ, ਇਹ ਆਪਾਂ ਪੈਨਮਾ ਦੀ ਗੱਲ ਕਰ ਰਹੇ ਆ। Colombia ਵਾਲਿਆਂ ਨੇ ਤਾਂ ਪਹਿਲਾਂ ਹੀ ਜਿਹੜਾ ਉਹ ਕਿਹਾ ਸੀਗਾ ਵੀ ਆਉਣ ਦਿਓ, ਚੱਕਰ ਹੀ ਜਿਹੜਾ ਇਸ ਦੇ ਵਿੱਚ ਕੋਈ ਨਹੀਂ। ਡੈਰੀਅਨ ਗੈਪ ਪੈਨਮਾ ਦੇ ਵਿੱਚ ਹੀ ਪੈਂਦਾ ਹੈ, ਜਿਹੜਾ ਸਭ ਤੋਂ ਖਤਰਨਾਕ ਜੰਗਲ ਦਾ ਜਿਹੜਾ ਰਸਤਾ ਆ, ਅਮਰੀਕਾ ਨੂੰ ਜਿਹੜੀ ਡੌਂਕੀ ਲਾਉਣ ਵਾਲਾ ਆ, ਉਹਦੇ ਵਿੱਚ ਉਹ ਸਭ ਤੋਂ ਖਤਰਨਾਕ ਇਲਾਕਾ ਜਿਹੜਾ ਉਹ ਪੈਂਦਾ ਹੈ। ਤੇ ਉਹੀ ਮੁਲਕ ਵਾਲੇ ਹੁਣ ਵਾਪਸ ਜਿਹੜੇ ਆ ਇਹਨਾਂ ਨੂੰ ਲੈਣ ਦੇ ਲਈ ਰਾਜੀ ਜਿਹੜੇ ਉਹ ਹੋ ਚੁੱਕੇ ਆ। ਤਸਵੀਰਾਂ ਜਿਹੜੀਆਂ ਤੁਸੀਂ ਨਾਲ ਸਾਈਡ ਤੇ ਜਿਹੜੀਆਂ ਉਹ ਦੇਖ ਸਕਦੇ ਆ ਵੀ ਲੋਕ ਜਿਹੜੇ ਹੋਟਲਸ ਦੇ ਵਿੱਚ ਉਹਨਾਂ ਨੇ ਰੱਖੇ ਆ ਤੇ ਜਿਹੜੀ ਸਿਚੁਏਸ਼ਨ ਆ ਉੱਥੇ ਬਾਹਲੀ ਚੰਗੀ ਨਹੀਂ ਆ। ਜਿਹੜੀ ਅਫਗਾਨਿਸਤਾਨ ਦੀ ਬੀਬੀ ਆ, ਉਹ ਕਹਿੰਦੀ ਵੀ ਉਹ ਜਿਹਦਾ ਮੱਥੇ ਨੂੰ ਹੱਥ ਮਾਰ ਕੇ ਕਹਿੰਦੀ ਵੀ ਮੈਸੇਜ ਕਲੀਅਰ ਆ ਵੀ ਫਲਾਈਟ ਹੋਮ ਮੀਨਸ ਡੈਥ, ਵੀ ਮੈਨੂੰ ਜਿਹੜੀ ਉੱਥੇ ਮੌਤ ਹੀ ਜਿਹੜੀ ਉਹ ਮਿਲਣੀ ਹੈਗੀ। ਇੱਕ ਈਰਾਨ ਦਾ ਮਾਈਗ੍ਰੈਂਟ ਸੀ, ਉਹਨੇ ਹੈਲਪ ਅਸ ਲਿਪਸਟਿਕ ਦੇ ਨਾਲ ਕਹਿੰਦੇ ਵੀ ਵਿੰਡੋ ਦੇ ਉੱਤੇ ਜਿਹੜਾ ਉਹ ਲਿਖਿਆ ਵੀ ਭਾਈ ਸਾਨੂੰ ਜਿਹੜਾ ਇੱਥੋਂ ਬਚਾ ਲਓ, ਸਾਡਾ ਅੱਗੇ ਕੁਝ ਵੀ ਹਾਲ ਜਿਹੜਾ ਹੋਰ ਬਚਣਾ ਨਹੀਂ ਹੈਗਾ। ਸੋ ਸਥਿਤੀ ਜਿਹੜੀ ਆ ਇਹਨਾਂ ਲੋਕਾਂ ਦੇ ਲਈ ਬੜੀ ਮਾੜੀ ਬਣੀ ਪਈ ਆ। ਉਦਾਂ ਵੈਸੇ ਹਰਜੋਤ ਸਿੰਘ ਜੀ, ਹੁਣ ਜਿਹੜੇ Punjabi ਜਾਂ ਭਾਰਤੀ ਮੂਲ ਦੇ ਲੋਕ ਡਿਪੋਰਟ ਜਿਹੜੇ ਕਰ ਰਹੇ ਆ, ਜੇ ਉਹ ਪੈਨਮਾ Colombia ਦੇ ਵਿੱਚ ਘੱਲ ਰਹੇ ਆ, ਤੇ ਭਾਈ ਜੇ ਉੱਥੋਂ ਵੀ ਉਹਨਾਂ ਨੂੰ ਫਲਾਈਟ ਆਪ ਹੀ ਲੈ ਕੇ ਜਾਣ ਦੇ ਲਈ ਆਪਸ਼ਨ ਦੇਣੀ ਆ, ਤਾਂ ਭਾਈ ਸਿੱਧੀ ਅਮਰੀਕਾ ਤੋਂ ਹੀ ਜਿਹੜੀ ਉਹ ਕਰ ਦੇਣੀ ਚਾਹੀਦੀ ਆ ਵੀ ਇੱਥੋਂ ਹੀ ਤੁਸੀਂ ਜਾਓ, ਨਾਲੇ ਤੁਹਾਡੇ ਮਿਲਟਰੀ ਦਾ ਪੈਸੇ ਬਚਦੇ ਆ, ਮਿਲਟਰੀ ਦੇ ਨਹੀਂ ਮਤਲਬ ਆਪਣੇ ਟੈਕਸ ਪੇਅਰ ਦੀ ਮਨੀ ਜਿਹੜੀ ਇਸ ਦੇ ਵਿੱਚ ਬਚਦੀ ਆ। ਲੋਕਾਂ ਨੂੰ ਹੁਣ ਪਤਾ ਵੀ ਜਿਨ੍ਹਾਂ ਨੇ ਡਿਪੋਰਟ ਹੋਣਾ ਉਹਨੂੰ ਕੋਈ ਨਾ ਕੋਈ ਔਖਾ ਸੌਖਾ ਹੋ ਕੇ ਤਾਂ ਮਨੀ ਜਿਹੜੀ ਉਸ ਦੇ ਵਿੱਚ ਉਹ ਕਰਕੇ ਚੱਲ ਬੰਦੇ ਨੂੰ ਵਾਪਸ ਤਾਂ ਜਿਹੜੇ ਉਹ ਬੁਲਾ ਹੀ ਲੈਣਗੇ ਨਾ।
ਜੋ ਵੀ ਜਿਹੜੀ ਸਥਿਤੀ ਬਣ ਰਹੀ ਆ। ਵਾਲ ਸਟਰੀਟ ਜਰਨਲ ਨੇ ਰੀਸੈਂਟਲੀ ਜਿਹੜਾ ਉਹ ਦੱਸਿਆ ਵੀ ਟਰੰਪ ਹੁਣਾਂ ਦੇ ਜਿਹੜੀ ਮਿਲਟਰੀ ਡੈਪੋਟੇਸ਼ਨ ਦਾ ਜਿਹੜਾ ਮੁੱਦਾ ਆ, ਉਹ ਇਸ ਟਾਈਮ ਬਹੁਤ ਹੀ ਜ਼ਿਆਦਾ ਮਹਿੰਗਾ ਆ ਉਹ ਪੈ ਰਿਹਾ ਹੈਗਾ ਆ ਮਿਲਟਰੀ ਫਲਾਈਟਸ ਦੇ ਨਾਲ। ਲੈਟਿਨ ਅਮਰੀਕਾ ਦੇ ਵਿੱਚ ਜਾਣ ਦੇ ਲਈ 4600 ਤੋਂ 4700 ਡਾਲਰ ਇੱਕ ਜਣੇ ਦਾ ਉਹ ਲੱਗਦਾ ਸੀਗਾ। ਜਦੋਂ ਅਮਰੀਕਾ ਤੋਂ ਹੁਣ ਮਿਲਟਰੀ C-17 plain ਜਾਂਦਾ ਆ, ਤਾਂ ਉਹਦੇ ਵਿੱਚ ਜਿਹੜੀਆਂ ਹਰਜੋਤ ਸਿੰਘ ਜੀ ਫਲਾਈਟਸ ਦਾ ਜਿਹੜਾ ਉਹ ਖਰਚਾ ਆ ਖਾਸਾ ਜ਼ਿਆਦਾ ਜਿਹੜਾ ਉਹ ਵੱਧ ਜਾਂਦਾ। ਕਹਿੰਦੇ ਵੀ 10 ਤੋਂ 15,000 ਡਾਲਰ ਦੇ ਵਿੱਚ ਇੱਕ ਜਣਾ ਜਿਹੜਾ ਇਸ ਟਾਈਮ ਇਹ ਪੈ ਸਕਦਾ ਆ। ਹਰ ਹਫਤੇ ਜਿਹੜੀਆਂ 30 ਤੋਂ 60 ਫਲਾਈਟਾਂ ਜਿਹੜੀਆਂ ਆ ਉਹ ਅਮਰੀਕਾ ਤੋਂ ਡਿਪੋਰਟ ਫਲਾਈਟਾਂ ਜਿਹੜੀਆਂ ਉਹ ਹਰ ਹਫਤੇ ਜਿਹੜੀਆਂ 31 ਤੋਂ 66 ਤੱਕ ਫਲਾਈਟਾਂ ਜਿਹੜੀਆਂ ਉਹ ਇਸ ਟਾਈਮ ਜਾ ਰਹੀਆਂ ਨੇ।
ਜੀ ਬਿਲਕੁਲ, ਸਭ ਤੋਂ ਮਾੜੀ ਗੱਲ ਇਹ ਆ ਵੀ ਜਿਹੜੇ ਪਨਾਮਾ ਦੇ ਵਿੱਚ ਬਹੁਤ ਸਾਰੇ ਅਮਰੀਕਾ ਦੇ ਜਰਨਲਿਸਟ ਗਏ, ਉਹਨਾਂ ਨੇ ਇਸ ਹੋਟਲ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਦੀ ਇੰਟਰਵਿਊ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਰੋਕ ਦਿੱਤਾ ਗਿਆ। ਉਹ ਲੋਕ ਜਿਹੜੇ ਪੋਲੀਟੀਕਲ ਅਸਾਈਲਮ ਲੈ ਰਹੇ ਸੀ ਤੇ ਜਰਨਲਿਸਟ ਇਹ ਕਹਿੰਦੇ ਆ ਵੀ ਉਹਨਾਂ ਦੀ ਵਿਲ ਦੇ ਅਗੇਂਸਟ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਨੂੜ ਕੇ ਰੱਖਿਆ ਹੋਇਆ ਆ। ਸੋ ਇਹਨਾਂ ਦੇ ਵਿੱਚ Iran, Pakistan, Afghanistan, Uzbekistan, China, India ਦੇ ਲੋਕ ਹੈਗੇ ਆ। ਸੋ ਕਈਆਂ ਦੇ ਬਹੁਤ ਜਾਇਜ਼ ਆ, ਜਿਸ ਤਰ੍ਹਾਂ ਇਰਾਨੀਅਨ ਬੀਬੀ ਦਾ ਮੈਂ ਦੱਸਿਆ ਵੀ ਉਹ ਟੀਚਰ ਸੀ, ਨਾਲ ਉਹਦੇ ਤਿੰਨ ਬੱਚੇ 8 ਸਾਲ, 10 ਸਾਲ ਤੇ 11 ਸਾਲ ਦੇ। ਉਹ ਕਹਿੰਦੀ ਮੈਂ ਕ੍ਰਿਮੀਨਲ ਥੋੜ੍ਹਾ ਆ, ਵੀ ਮੈਂ ਤਾਂ ਟੀਚਰ ਸੀ, ਉਹ ਵੀ ਇੰਗਲਿਸ਼ ਦੀ ਟੀਚਰ ਸੀ, ਤੇ ਜੇ ਮੈਂ ਵਾਪਸ ਗਈ ਤਾਂ ਮੈਨੂੰ ਜਿਹੜਾ ਉਹਨਾਂ ਨੇ ਮਾਰ ਦੇਣਾ ਹੈਗਾ ਆ। ਸੋ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਉਹ ਕੋਸ਼ਿਸ਼ ਕਰ ਰਹੇ ਆ ਇਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਉਹ ਜੇ ਆਪਣੇ ਮੁਲਕਾਂ ਦੇ ਵਿੱਚ ਵਾਪਸ ਜਾ ਸਕਣ, ਕਿਉਂਕਿ ਅਮਰੀਕਾ ਦੇ ਵਿੱਚ ਤਾਂ ਆ ਨਹੀਂ ਸਕਦੇ ਆਲਰੇਡੀ, ਹੁਣ ਉਹਨਾਂ ਨੂੰ ਅਮਰੀਕਾ ਵਾਲਿਆਂ ਨੇ ਇੱਥੋਂ ਕੱਢ ਦਿੱਤਾ ਹੈਗਾ। ਸੋ ਕਾਫੀ ਵੱਡਾ ਆਰਟੀਕਲ ਅੱਜ ਨਿਊਯਾਰਕ ਟਾਈਮ ਨੇ ਇਹਦੇ ਸੰਬੰਧ ਦੇ ਵਿੱਚ ਛਾਪਿਆ ਹੈਗਾ। ਜਰੂਰ ਜੇ ਕਿਸੇ ਨੂੰ ਪੜ੍ਹਨਾ ਹੋਇਆ ਉਹ ਪੜ੍ਹਿਓ। ਇਹਦਾ ਸਾਰੇ ਦਾ ਅਸਰ ਕੀ ਹੋਣਾ? ਬਹੁਤ ਸਾਰੇ ਮੈਂ ਦੇਖਦਾ ਵੀ ਉਹ ਲੋਕ ਜਿਨ੍ਹਾਂ ਨੇ ਖੁਦ ਪੋਲੀਟੀਕਲ ਅਸਾਈਲਮ ਲਏ ਆ, ਉਹ ਲੋਕ ਜਿਹੜੇ ਖੁਦ ਇਲੀਗਲੀ ਆਏ ਆ, ਉਹ ਵੀ ਬੜੀ ਸਪੋਰਟ ਕਰ ਰਹੇ ਆ ਵੀ ਨਹੀਂ, ਟਰੰਪ ਉਹਨਾਂ ਨੂੰ ਇਦਾਂ ਕਰਨਾ ਚਾਹੀਦਾ। ਹਰ ਕੋਈ ਬੰਦਾ ਕਹਿੰਦਾ ਆ ਵੀ ਅਮਰੀਕਾ ਦੇ ਵਿੱਚ ਜਿਹੜਾ ਕ੍ਰਿਮੀਨਲ ਬੰਦਾ ਆ ਉਹ ਨਹੀਂ ਆਉਣਾ ਚਾਹੀਦਾ, ਜਾਂ ਜਿਹੜਾ ਆਉਂਦਾ ਆ ਉਹਨੂੰ ਡਿਪੋਰਟ ਕਰਨਾ ਚਾਹੀਦਾ। ਪਰ ਉਹ ਲੋਕ ਜੋ ਇਦਾਂ ਦੀਆਂ ਗੱਲਾਂ ਕਰਦੇ ਹੈਗੇ ਆ, ਉਹਨਾਂ ਨੂੰ ਆਪਣੇ ਅੰਦਰ ਜ਼ਰੂਰ ਝਾਤੀ ਮਾਰਨੀ ਚਾਹੀਦੀ ਹੈਗੀ ਆ। ਜਦੋਂ ਸਾਡੇ ਨਾਲ ਧੱਕਾ ਹੋਰ ਮੁਲਕਾਂ 'ਚ ਹੁੰਦਾ ਤੇ ਅਸੀਂ ਅਮਰੀਕਾ 'ਚ ਰੌਲਾ ਪਾਉਂਦੇ ਆ, ਤੇ ਜਦੋਂ ਜੇ ਅਮਰੀਕਾ ਵਾਲੇ ਧੱਕਾ ਕਰੂਗੇ ਤੇ ਸਾਨੂੰ ਉਹ ਗੱਲ ਕਰਨੀ ਜ਼ਰੂਰ ਬਣਦੀ ਹੈਗੀ ਆ।
ਜੀ, ਉੱਥੇ ਪੈਨਮਾ ਦਾ ਡੈਕਾਪੋਲਿਸ ਕਰਕੇ ਜਿਹੜਾ ਸ਼ਹਿਰ ਆ, ਉੱਥੇ ਹੋਟਲ ਪੈਨਮਾ ਆ, ਉੱਥੇ ਇਹਨਾਂ ਨੂੰ ਰੱਖਿਆ ਗਿਆ ਆ।
ਇਸ ਮੌਕੇ ਕਹਿੰਦੇ ਵੀ 350 ਜਿਹੜੇ ਮਾਈਗ੍ਰੈਂਟਸ ਆ ਉਹਨਾਂ ਨੂੰ ਰੱਖਿਆ ਗਿਆ। ਆਹ ਜਿਹੜੀ ਤਸਵੀਰ ਸਾਈਡ ਤੇ ਦੇਖ ਰਹੇ ਆ, ਸ਼ਰੇਆਮ ਆਪਾਂ ਨੂੰ ਨਜ਼ਰ ਆ ਰਿਹਾ ਵੀ Punjabi ਮੁੰਡਾ, ਸਿੱਖ ਮੁੰਡਾ ਆ, ਜਿਸ ਦੇ ਉੱਤੇ ਕੇਸਰੀ ਦਸਤਾਰ, ਪੱਗ ਜਿਹੜੀ ਉਹਨੇ ਬੰਨੀ ਹੋਈ ਆ, ਪਰਨਾ ਬੰਨਿਆ ਆ, ਨਾਲ ਹੋਰ ਆ ਤੇ ਆਰਮਡ ਗਾਰਡਸ ਲਾਏ ਆ ਹੋਟਲ ਦੇ ਵਿੱਚੋਂ ਆਰ ਬਾਹਰ ਜਿਹੜੇ ਆ ਹੋਰ ਪਾਸੇ ਜਿਹੜੇ ਉਹ ਕਿਸੇ ਪਾਸੇ ਜਿਹੜੇ ਉਹ ਚਲੇ ਜਿਹੜੇ ਉਹ ਨਾ ਜਾਣ। ਸੋ ਇਹ ਸਥਿਤੀ ਬਣੀ ਆ। ਹਰਜੋਤ ਸਿੰਘ ਜੀ, ਵਾਲ ਸਟਰੀਟ ਜਰਨਲ ਦੀ ਮੈਂ ਇੱਕ ਹੋਰ ਰਿਪੋਰਟ ਜਿਹੜੀ ਉਹ ਪੜ੍ਹ ਰਿਹਾ ਸੀ, ਐਨਾਲਿਸਿਸ ਜਿਹੜੇ ਉਹ ਕਰ ਰਹੇ ਸੀ ਮਿਲਟਰੀ ਡੈਪੂਟੇਸ਼ਨ ਫਲਾਈਟਸ ਦਾ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇਹ ਜਿਹੜੀ ਏਅਰਬਸ A320 ਦੇ ਉੱਤੇ ਤੁਸੀਂ ਜਾਂਦੇ ਆ ਤਾਂ ਉਹਦੇ ਤੇ ਖਰਚਾ ਆਉਂਦਾ ਹੈ $17,000 ਪਰ ਫਲਾਈਟ ਆਵਰ ਦਾ। ਇੱਕ ਘੰਟੇ ਦਾ $17,000 ਆਪਣੇ ਟੈਕਸ ਪੇਅਰ ਮਨੀ ਜਿਹੜੀ ਉਹਦੇ ਵਿੱਚ ਜਾਂਦੀ ਆ। ਪਰ ਜਦੋਂ ਮਿਲਟਰੀ ਜਹਾਜ਼ ਜਿਹੜਾ ਉਹ ਲੈ ਕੇ ਜਾਂਦੇ ਆ ਤਾਂ ਉਹ $28,500 ਜਿਹੜਾ ਆ ਉਹ ਪਰ ਆਵਰ ਜਿਹੜਾ ਖਰਚਾ ਆ ਰਿਹਾ ਆ। ਸੋ ਡਿਪੋਰਟ ਕਰਨ ਦਾ ਖਰਚਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਆ। ਜਿੱਥੇ ਏਅਰਬਸ ਦੇ ਵਿੱਚ 135 ਮਾਈਗ੍ਰੈਂਟ ਵਾਪਸ ਜਿਹੜੇ ਉਹ ਘੱਲੇ ਜਾ ਸਕਦੇ ਆ ਤੇ C-17 globe master ਦੇ ਵਿੱਚ 80 ਤੋਂ 100, ਆਪਾਂ ਦੇਖਿਆ ਵੀ 100, 115 ਤੱਕ, 19 ਤੱਕ ਜਿਹੜੇ ਲੋਕ ਆ ਉਹਨਾਂ ਨੇ ਇਸ ਦੇ ਵਿੱਚ ਘੱਲੇ ਸੀ। ਜਿਹੜਾ ਗਲੋਬ ਮਾਸਟਰ ਜਹਾਜ਼ ਆ ਉਹ ਬਣਾਇਆ ਗਿਆ ਸੀਗਾ ਆਰਮੀ ਦੇ ਲਈ, ਏਅਰ ਫੋਰਸ ਦੇ ਲਈ, ਵੀ ਕਾਰਗੋ ਜਿਹੜਾ ਉਸ ਦੇ ਵਿੱਚ ਫੌਜੀ ਜਿਹੜਾ ਸਮਾਨ ਆ ਉਸ ਦੇ ਵਿੱਚ ਘੱਲਣ ਦੇ ਲਈ। ਸੋ ਲਗਾਤਾਰ ਜਿੰਨਾ ਜ਼ਿਆਦਾ C-17 globe master ਵਰਤਣਗੇ, ਓਨਾ ਜ਼ਿਆਦਾ ਟੈਕਸ ਪੇਅਰ ਦੇ ਉੱਤੇ ਵੀ ਭਾਰ ਜਿਹੜਾ ਇਸ ਦਾ ਹੋਰ ਵਧੇਗਾ।
ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਉਹ ਕਿਹਾ ਆ ਵੀ ਅਸੀਂ ਮਿਲੀਅਨਸ ਆਫ ਲੋਕਾਂ ਨੂੰ ਡਿਪੋਰਟ ਕਰਾਂਗੇ, ਇਹਦਾ ਸਾਰਿਆਂ ਦਾ ਅਸਰ ਕਹਿੰਦੇ ਵੀ ਯੂਐਸ ਦੀ ਇਕਨੋਮੀ ਨੂੰ ਸ਼ੌਕ ਕਰ ਦਊਗਾ। ਹਾਊਸਿੰਗ ਨੂੰ ਲੈ ਕੇ, ਫੂਡ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਕੀਮਤਾਂ ਆ ਉਹ ਉੱਪਰ ਚਲੇ ਜਾਣਗੀਆਂ। ਹਾਲਾਂਕਿ ਜਿਸ ਹਿਸਾਬ ਦੇ ਨਾਲ ਅਰੈਸਟ ਹੋ ਰਹੀ ਆ, ਲੱਗਦਾ ਨਹੀਂ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਇੱਕ ਸਾਲ ਦੇ ਵਿੱਚ 3 ਲੱਖ ਤੋਂ ਵੱਧ ਬੰਦਾ ਜਿਹੜਾ ਆ ਡਿਪੋਰਟ ਕਰ ਸਕਦੇ ਹੈਗੇ ਆ, ਜਿਸ ਸਪੀਡ ਦੇ ਨਾਲ ਚੱਲ ਰਹੇ ਆ। ਟਰੰਪ ਐਡਮਿਨਿਸਟ੍ਰੇਸ਼ਨ ਨੇ 175 ਬਿਲੀਅਨ ਡਾਲਰ ਯੂਐਸ ਕਾਂਗਰਸ ਦੇ ਕੋਲੋਂ ਮੰਗਿਆ ਆ ਤਾਂ ਕਿ ਉਹ ਆਉਣ ਵਾਲੇ 4 ਸਾਲ ਇਮੀਗ੍ਰੇਸ਼ਨ ਐਨਫੋਰਸਮੈਂਟ ਕਰ ਸਕਣ। ਇਹ ਐਕਸੀਓਸ ਰਿਪੋਰਟ ਕਰ ਰਿਹਾ ਹੈਗਾ। ਜੇ ਟਰੰਪ ਹੋਣਾਂ ਦਾ ਮਾਸ ਡਿਪੋਰਟੇਸ਼ਨ ਦਾ ਜਿਹੜਾ ਪ੍ਰੋਜੈਕਟ ਆ ਇਸ ਤਰ੍ਹਾਂ ਜੋ ਚੱਲਦਾ ਰਿਹਾ ਤੇ ਕਹਿੰਦੇ ਵੀ ਫੂਡ ਕਾਸਟ ਬਹੁਤ ਜ਼ਿਆਦਾ ਹੋ ਜਾਊਗੀ। ਓਵਰਆਲ ਅਮਰੀਕਾ ਦੇ ਵਿੱਚ 5% ਇਲੀਗਲ ਇਮੀਗ੍ਰੈਂਟ ਜੋ ਵਰਕ ਫੋਰਸ ਹੈਗੇ ਆ, ਪਰ ਆਪਾਂ ਗੋਲਡਨ ਸਟੇਟ California 'ਚ ਰਹਿੰਦੇ ਆ ਤੇ California ਇੱਕ ਫਾਰਮਿੰਗ ਸਟੇਟ ਆ। California ਦੀ ਸਟੇਟ ਦੇ ਵਿੱਚ ਫਾਰਮਿੰਗ ਵਿੱਚ ਕੰਮ ਕਰਨ ਵਾਲੇ 47% ਦੇ ਕਰੀਬ ਲੋਕ ਜਿਹੜੇ ਆ ਉਹ ਅਨਡਾਕੂਮੈਂਟਡ ਹੈਗੇ ਆ। ਜੇ ਉਹ ਸਾਰੇ ਛੱਡ ਕੇ ਚਲੇ ਜਾਂਦੇ ਆ ਜਾਂ ਉਹਨਾਂ ਨੂੰ ਭੇਜ ਭੇਜ ਦਿੱਤਾ ਜਾਂਦਾ ਆ ਤੇ ਤੁਸੀਂ ਕਿਸ ਤਰ੍ਹਾਂ tractors, loaders, diggers, rakers, fertilizer sprayers, irrigation system ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਮਸ਼ੀਨਸ ਜਿਹਦੇ ਵਿੱਚ ਇਹ ਅਨਡਾਕੂਮੈਂਟਡ ਲੋਕ ਬੜੇ ਐਕਸਪਰਟ ਹੈਗੇ ਆ, ਕਿੱਥੇ ਕਿੱਥੇ ਕਿਹੜੇ ਟਰੀ ਲਾਣੇ ਆ, ਕਿਹੜੇ ਫੂਡ ਲਾਣੇ ਆ, ਕਿੱਥੋਂ ਟਰੀਆਂ ਨੂੰ ਟ੍ਰਿਮ ਕਰਨਾ ਆ, ਕਿਸ ਤਰ੍ਹਾਂ ਪੈਕ ਕਰਨਾ ਆ, ਕਿਸ ਤਰ੍ਹਾਂ ਪਿਕ ਕਰਨਾ ਹੈਗਾ, ਇਹ ਸਾਰਾ ਕੁਝ ਉਹ ਕਰਦੇ ਹੈਗੇ ਆ। ਸੋ ਉਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਆ ਕੀਮਤਾਂ ਤੇ ਪਊਗਾ, ਖਾਸ ਕਰਕੇ ਗਰੋਸਰੀ ਦੇ ਉੱਤੇ। ਇਸ ਤੋਂ ਬਿਨਾਂ ਜਿਹੜੀ ਦੂਸਰੀ ਵੱਡੀ ਇੰਡਸਟਰੀ ਹੈਗੀ ਆ, ਉਹ ਹੋਮ ਕੰਸਟਰਕਸ਼ਨ ਦੀ ਹੈਗੀ ਆ। ਉਹਦੇ ਵਿੱਚ ਆਪਾਂ ਨੂੰ ਪਤਾ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਕੰਮ ਕਰਦੇ ਹੈਗੇ ਆ। ਸੋ ਜੇ ਉਹਨਾਂ ਦੀ ਵੀ ਸ਼ਾਰਟੇਜ ਹੋ ਜਾਂਦੀ ਆ, ਫਿਰ ਕਿਸ ਤਰ੍ਹਾਂ ਜਿਹੜੀ ਕੰਸਟਰਕਸ਼ਨ ਦੀ ਕਾਸਟ ਆ, ਉਹਦੇ ਉੱਤੇ ਕੀ ਅਸਰ ਪਊਗਾ, ਅਲਟੀਮੇਟਲੀ ਘਰਾਂ ਦੀਆਂ ਕੀਮਤਾਂ ਦੇ ਉੱਤੇ ਜਿਹੜਾ ਆ ਕੀ ਅਸਰ ਪਊਗਾ। ਸੋ ਬਾਟਮ ਲਾਈਨ ਇਹ ਹੈਗੀ ਆ ਵੀ USA ਦੇ ਵਿੱਚ ਜੇ ਕੋਈ ਇਹ ਇਸ਼ੂ ਕਿਸ ਤਰ੍ਹਾਂ ਦਾ ਲੈ ਕੇ ਆਉਂਦੇ ਆ ਟਰੰਪ ਐਡਮਿਨਿਸਟ੍ਰੇਸ਼ਨ, ਹਾਂ ਬਿਲਕੁਲ ਜਿਹੜੇ ਕ੍ਰਿਮੀਨਲ ਲੋਕ ਆ, ਜਿਨ੍ਹਾਂ ਦੇ ਉੱਤੇ ਕੋਈ ਚਾਰਜੇਸ ਹੈਗੇ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇ। ਬਾਕੀ ਜਿਹੜੇ ਲੋਕ ਆ, ਕੁਝ ਲੋਕਾਂ ਨੂੰ ਲੀਗਲ ਕੀਤਾ ਜਾਵੇ ਜਾਂ ਲੀਗਲ ਆਥੋਰਾਈਜੇਸ਼ਨ ਹੋਰ ਲੋਕਾਂ ਨੂੰ ਦਿੱਤੀ ਜਾਵੇ, ਤਾਂ ਕਿ ਉਹ ਟੈਕਸ ਵੀ ਪੇ ਕਰ ਸਕਣ, ਕੰਮ ਵੀ ਕਰ ਸਕਣ ਤੇ ਆਮ ਲੋਕਾਂ ਦੇ ਲਈ ਜਿਹੜੇ ਸਾਡੇ ਹਰ ਰੋਜ਼ ਦੀਆਂ ਜਿਹੜੀਆਂ ਚੀਜ਼ਾਂ ਆਪਾਂ ਵਰਤਦੇ ਹੈਗੇ ਆ, ਉਹਨਾਂ ਦੀ ਕੀਮਤ ਵੀ ਠੀਕ ਹੋ ਸਕੇ ਤੇ ਇਨਫਲੇਸ਼ਨ ਦੇ ਉੱਤੇ ਕੰਟਰੋਲ ਹੋ ਸਕੇ। ਤੇ ਇਹ ਦੇਖਦੇ ਆ ਵੀ ਇਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਕਿੰਨਾ ਕੁ ਜ਼ਿਆਦਾ ਵਰਕਆਊਟ ਕਰੂਗਾ ਜਾਂ ਕਿੰਨਾ ਕੁ ਜ਼ਿਆਦਾ ਉਹਦਾ ਅਸਰ ਹੋਊਗਾ ਜੋ US, ਕਿਉਂਕਿ ਟਰੰਪ ਉਹਨਾਂ ਨੇ ਹੁਣ ਬਹੁਤ ਜ਼ਿਆਦਾ ਜਿਹੜੇ ਆ ਆਪਣੇ ਵੱਖ-ਵੱਖ ਲੜਾਈਆਂ ਖੋਲ੍ਹ ਲਈਆਂ ਆ, ਬਾਹਰਲੇ ਮੁਲਕਾਂ ਨੂੰ ਲੈ ਕੇ, ਆਪਣੇ ਦੋਸਤ ਮੁਲਕਾਂ ਨੂੰ ਲੈ ਕੇ, ਯੂਰਪ ਨੂੰ ਲੈ ਕੇ, ਕੈਨੇਡਾ, ਮੈਕਸੀਕੋ ਨੂੰ ਲੈ ਕੇ, ਫੈਡਰਲ ਗਵਰਨਮੈਂਟ ਦੇ EMPLOYEES ਦੀ ਫਾਇਰਿੰਗ ਨੂੰ ਲੈ ਕੇ ਤੇ ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ, ਉਹਦਾ ਤੁਸੀਂ ਦਿਸੇ ਰਿਹਾ ਹੈਗਾ।
ਮਸਲੇ ਕਾਫੀ ਚੱਲ ਪਏ ਨੇ।
ਸੋ ਬਹੁਤ ਜ਼ਿਆਦਾ ਉਧਰ ਪ੍ਰੋਟੈਸਟ ਹਜ਼ਾਰਾਂ ਦੀ ਗਿਣਤੀ ਚ 50 51 ਜਿਹੜੇ ਪ੍ਰੋਟੈਸਟ ਹੋ ਰਹੇ ਹੈਗੇ ਆ। ਸੋ ਕਾਫੀ ਕੁਝ ਇਸ ਟਾਈਮ ਜਿਹੜਾ ਆ ਅਮਰੀਕਾ ਦੇ ਵਿੱਚ ਚੱਲ ਰਿਹਾ ਹੈਗਾ।
ਚੱਲ ਰਿਹਾ। ਸੋ ਇਹਨਾਂ ਅਪਡੇਟਸ ਦੇ ਨਾਲ ਜੁੜੇ ਰਹਿਣ ਦੇ ਲਈ ਤੁਸੀਂ Punjabi Radio USA ਦੇ ਨਾਲ ਜਿਹੜੇ ਉਹ ਜੁੜੇ ਰਹੋ, ਤਾਂ ਜੋ ਤੁਹਾਨੂੰ ਜਿਹੜਾ ਅਸੀਂ ਦੱਸਦੇ ਰਹਾਂਗੇ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ ਹੈਗਾ ਆ। ਸੋ ਜ਼ਰੂਰ ਜੁੜੇ ਰਹੋ Punjabi Radio USA ਦੇ YouTube, Facebook page ਦੇ ਨਾਲ, ਚੈਨਲ ਦੇ ਨਾਲ ਤੇ Punjabi TV USA ਦੇ ਜਿਹੜੇ ਉਹ ਪੇਜ ਦੇ ਨਾਲ ਵੀ ਜਿਹੜਾ ਤੁਸੀਂ ਜੁੜੋ, ਜਿਹੜੇ ਖਾਸ ਕਰਕੇ ਪੰਜਾਬ ਦੇ ਵਿੱਚ ਇਹਨਾਂ ਖਬਰਾਂ ਨੂੰ ਦੇਖਣਾ ਜਿਹੜਾ ਉਹ ਚਾਹੁੰਦੇ ਹੈਗੇ ਆ। ਹੁਣ ਆਪਾਂ ਇਜਾਜ਼ਤ ਲੈਂਦੇ ਹਾਂ। ਸਾਡੇ ਦੋਨਾਂ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।